ਤੁਸੀਂ ਕਹਿੰਦੇ ਬੋਰ ਠੀਕ ਹੈ, ਹੈਲੋ, ਤੇ ਬੋਰ ਤੇ ਪਰ ਰੋਲੇ ਤੋਂ ਪਹਿਲਾਂ ਤਾਂ ਇਹ ਦੱਸੋ ਬਿਮਾਰੀ ਕਿੱਥੇ ਹੋ, ਦੱਸੋ ਕਿੱਥੇ ਹੈ? ਇੱਕ ਮਿੰਟ ਯਾਰ, ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ, ਹੋ ਗਿਆ ਤੁਹਾਡੇ ਕੋਲ ਯਾਰ। ਤੇ ਕੋਈ ਟੈਂਡਰ ਛੱਡਣ ਜਿਹੜਾ ਆਪਾਂ ਨਾ ਲਿਆਵੇ, ਮੇਰੇ ਕੋਲ ਗਲੀ ਦੇ ਤਾਂ ਕੰਮ ਸਾਫ਼ ਨਹੀਂ ਹੁੰਦਾ, ਫਿਰ ਤੂੰ ਕਹਿੰਦਾ ਬੋਲੂਗਾ। ਉਦੋਂ ਤਾਂ ਤੁਸੀਂ ਕਮੇਟੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੀ, ਆਹ ਗਲੀ ਬਣੀ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ। ਕੀ ਕਰਾਵਾਂ ਦੱਸੋ ਯਾਰ? ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ ਟੈਂਡਰ ਨਾ ਲਾਓ। ਤੁਹਾਡੇ ਕੋਲ ਪਹਿਲਾਂ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕਰ ਲਓ, ਕੋਈ ਹਟਿਆ ਉਦੋਂ? ਪਿਛਲੀ ਵਾਰ ਵੀ ਕਿਹਾ ਸੀ ਨਾ ਟੈਂਡਰ ਲਾਓ, ਪਹਿਲਾਂ ਲੋਕਾਂ ਦਾ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕਰ ਲਓ ਤੇ ਸੀਵਰੇਜ ਦਾ ਕਰ ਲਓ। ਹੁਣ 1.5 ਕਰੋੜ ਅਚਾਰ ਪਾਉਣਾ, ਜਿਹੜੀ ਬਣੀਆਂ ਸੜਕਾਂ ਪੱਟ ਕੇ ਨਵੀਆਂ ਬਣਾ ਦਿੰਦੇ ਹੋ ਯਾਰ। ਇਹਨਾਂ ਦੀ ਮੀਟਿੰਗ ਬੁਲਾਉਣੇ, ਫਿਰ ਵੇਖਦੇ ਕਿਹੜਾ ਐਮਸੀ ਹੁਣ ਸਾਈਨ ਨਹੀਂ ਕਰਦਾ ਯਾਰ। ਇਹਨੂੰ ਨਾ ਮੇਰੀ ਗੱਲ ਸੁਣ, ਸਮੇਂ ਤੇ ਲਿਖ ਕੇ ਦੇ ਗਰਜੰਟ ਦਾ। ਇੱਕ ਮਿੰਟ ਯਾਰ, ਚਲੋ ਇਹਦਾ ਗਰਜੰਟ ਤਾਂ ਲਿਖ ਕੇ ਦੇ। ਸਾਰਾ ਸ਼ਹਿਰ ਲੁੱਟ ਕੇ ਖਾ ਗਿਆ, ਹੁਣ ਕਹਿੰਦਾ ਰਿਟਾਇਰ ਹੋਣਾ ਤੇ ਇਹਨੂੰ ਸਸਪੈਂਡ ਕਰਾਈਏ।
ਮੱਖਣ ਅੰਕਲ ਰਹੇ ਨੇ ਇੱਥੇ, ਕਦੇ ਪਾਣੀ ਦੀ ਦਿੱਕਤ ਨਹੀਂ ਆਈ। ਹਰ ਵੇਲੇ ਜਦੋਂ ਉਦੋਂ ਪਾਣੀ, ਜਦੋਂ ਦੇ ਉਹ ਛੱਡ ਗਏ ਨੇ ਵਾਟਰ ਵਰਕ, ਹੋਰ ਆ ਗਏ ਨੇ, ਪਾਣੀ ਦੀ ਇੰਨੀ ਦਿੱਕਤ, ਜਿੰਨੇ
ਸਰ, ਉਹ ਤਾਂ ਸਵੇਰੇ ਜਿਵੇਂ 5:30 ਤੋਂ 9 ਦਾ ਟਾਈਮ ਹੈ ਜੀ, 11 ਵਜੇ ਸਵੇਰੇ
ਉਹਨੂੰ ਬਦਲ ਦੇ ਜਿਹੜਾ ਬੰਦਾ ਇੱਥੇ ਨਹੀਂ ਹੈਗਾ।
ਸਵੇਰੇ 5 ਤੋਂ ਲੈ ਕੇ ਤੁਸੀਂ ਅੱਜ ਗੱਲ ਕਰੋ, ਆਪਾਂ 11 ਵਜੇ ਤੱਕ, 11 ਵਜੇ।
ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ ਦੱਸੋ। ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਕਹਿੰਦੇ ਬੋਰ ਠੀਕ ਹੈ, ਹੈਲੋ, ਤੇ ਬੋਰ ਤੇ ਪਰ ਰੋਲੇ ਤੋਂ ਪਹਿਲਾਂ ਤਾਂ ਇਹ ਦੱਸੋ ਬਿਮਾਰੀ ਕਿੱਥੇ ਹੋ, ਦੱਸੋ ਕਿੱਥੇ ਹੈ?
ਨਹੀਂ, ਫਿਰ ਪਾਣੀ ਦੀ ਲੀਕੇਜ ਤਾਂ ਕਿਤੇ ਰਸਤੇ 'ਚ
ਲੀਕੇਜ ਕਿਹਨੇ ਠੀਕ ਕਰਨੀ, ਦੱਸੋ ਮਾੜਾ। ਕਿਹਦਾ ਕੰਮ ਹੈ?
ਨਹੀਂ, ਨਹੀਂ, ਲਾਈ ਬੰਦੇ ਲਗਾਏ ਹੋਏ ਜਨਾਬ।
ਇੱਕ ਮਿੰਟ, ਇੱਕ ਮਿੰਟ ਯਾਰ, ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ, ਹੋ ਗਿਆ ਤੁਹਾਡੇ ਕੋਲ ਯਾਰ। ਨਹੀਂ, ਫਿਰ 6-6 ਮਹੀਨੇ ਕਿਉਂ, ਲੋਕਾਂ ਦੇ ਕੀ ਕਸੂਰ ਦੱਸੋ ਯਾਰ?
ਬੰਦੇ ਤਾਂ ਚੈੱਕ ਕਰਨ ਵਾਸਤੇ ਲਾਏ ਜਨਾਬ ਜੀ, ਮੈਂ ਬੰਦੇ ਵੀ ਇੱਥੇ ਪੱਕੇ ਲਾਏ ਹੋਏ।
ਫੋਨ ਹੀ ਨਹੀਂ ਚੱਕਦੇ।
ਪਤਾ ਨਹੀਂ ਯਾਰ, ਤੁਸੀਂ ਹੱਥ ਛੱਡੀ ਸਾਰੇ ਨੇ ਯਾਰ।
ਫੋਨ ਨਹੀਂ ਚੱਕਦਾ, ਫੋਨ ਨਹੀਂ, ਨਹੀਂ, ਫੋਨ ਕੋਈ ਨਹੀਂ।
ਮੈਂ ਯਾਰ ਵਿੱਕੀ ਮਾੜਾ ਮੋਟਾ, ਤੁਸੀਂ ਐਮਸੀ ਬਣੇ, ਮਾੜਾ ਮੋਟਾ ਬੋਲੋ ਯਾਰ। ਟੈਂਡਰ ਲੈਣੇ ਤੇ ਮਿੰਟ ਦੇ ਟੈਲਾਂ ਦੇ ਲਾ, ਰਾਤੋਂ ਰਾਤ ਲਾ ਦਿੰਦੇ ਆਦੇ ਮਿਲੇ ਤੁਹਾਡੇ ਕੋਲ ਡੱਕਾ ਟੁੱਟਦਾ ਯਾਰ।
ਮੈਂ ਆਖਿਆ ਤੇ
ਕੋਈ ਟੈਂਡਰ ਛੱਡਣ ਜਿਹੜਾ ਆਪਾਂ ਨਾ ਲਿਆਵੇ, ਮੇਰੇ ਕੋਲ ਗਲੀ ਦੇ ਤਾਂ ਕੰਮ ਸਾਫ਼ ਨਹੀਂ ਹੁੰਦਾ, ਫਿਰ ਤੂੰ ਕਹਿੰਦਾ ਬੋਲੂਗਾ।
ਮਹੀਨੇ ਹੋ ਗਏ।
ਸਾਡੀ ਯਾਰ 3 ਮਹੀਨੇ ਦੇ 3 ਮਹੀਨੇ ਠੀਕ ਕਰਾ ਲਓ।
ਹੁਣ ਤਾਂ ਨਵੀਆਂ ਪਾਈਪਾਂ ਨੇ।
ਨਵੀਆਂ ਪਾਈਪਾਂ ਪਾ ਲਓ।
ਨਵੀਆਂ ਪਾਈਪਾਂ ਹੁਣ 15
ਨਹੀਂ, ਇੱਕ ਮਿੰਟ, ਇੱਕ ਮਿੰਟ ਚੁੱਪ ਰਹੀ, ਇੱਕ ਮਿੰਟ, ਇੱਕ ਮਿੰਟ। ਉਦੋਂ ਤਾਂ ਤੁਸੀਂ ਕਮੇਟੀ ਦੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੀ, ਆਹ ਗਲੀ ਬਣੀ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ। ਕੀ ਕਰਾਵਾਂ ਦੱਸੋ ਯਾਰ? ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ ਟੈਂਡਰ ਨਾ ਲਾਓ। ਤੁਹਾਡੇ ਕੋਲ ਪਹਿਲਾਂ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕਰ ਲਓ, ਕੋਈ ਹਟਿਆ ਉਦੋਂ? ਉਹ ਤਾਂ ਸਾਰੀ ਕਮੇਟੀ ਨੇ ਐਮਸੀ ਸੀ, ਤਾਂ ਉਹਨੇ ਮਤਾ ਪਾਸ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਪਿਆਓ ਪਿਆ ਨਹੀਂ ਚੰਗਾ ਪਿਆਉਂਦੇ ਤਾਂ ਸਾਰੇ ਟੈਂਡਰ ਤੁਹਾਡੇ ਸਾਰਿਆਂ ਕੋਲ ਨੇ ਯਾਰ।
ਗੰਦਗੀ ਵਾਲਾ।
ਐ ਨਾ ਕਰੋ ਯਾਰ ਤੁਸੀਂ, ਕਮਾਲ ਹੋ ਗਈ ਯਾਰ।
ਤੇ ਮੈਂ
ਗੰਦਾ ਤੁਸੀਂ ਸਭ ਤੋਂ ਸਾਨੂੰ ਕਰਦੇ ਹੋ, ਰੋਲ ਸਾਰਾ ਤੁਹਾਡਾ ਹੈ। ਪਿਛਲੀ ਵਾਰ ਵੀ ਕਿਹਾ ਸੀ ਨਾ ਟੈਂਡਰ ਲਾਓ, ਪਹਿਲਾਂ ਲੋਕਾਂ ਦਾ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕਰ ਲਓ ਤੇ ਸੀਵਰੇਜ ਵਾਲਾ ਕਰ ਲਓ। ਹੁਣ 1.5 ਕਰੋੜ ਚਾਰ ਪਾਣਾ, ਜਿਹੜੀ ਬਣੀਆਂ ਸੜਕਾਂ ਪੱਟ ਕੇ ਨਵੀਆਂ ਬਣਾ ਦਿੰਦੇ ਹੋ ਯਾਰ। ਇਹਨਾਂ ਦੀ ਮੀਟਿੰਗ ਬੁਲਾਉਣੇ, ਫਿਰ ਵੇਖਦੇ ਕਿਹੜਾ ਐਮਸੀ ਹੁਣ ਸਾਈਨ ਨਹੀਂ ਕਰਦਾ ਯਾਰ। ਹੱਦ ਹੋ ਗਈ ਯਾਰ, ਕਿਸੇ ਗੱਲ ਦੀ ਲਿਮਿਟ ਵੀ ਹੁੰਦੀ ਯਾਰ, ਬੰਦੇ ਅਸੀਂ ਵੀ ਯਾਰ।
ਐਮਐਲਏ ਸਾਹਿਬ, ਐਮਸੀ ਨੂੰ ਅੱਗੇ ਸਾਈਨ ਕਰਨ ਤੋਂ ਕਦੋਂ ਨਾ?
ਤੇ ਵੀਰ ਜੀ, ਮੈਂ ਤਾਂ ਨਹੀਂ ਕਿਹਾ ਸੀ ਫਿਰ ਆਦੀਆਂ ਪਹਿਲਾਂ ਪਾਈਪਾਂ ਪਵਾ ਲਓ, ਨਾ ਸੜਕਾਂ ਤੇ ਟੈਂਡਰ ਪਾਓ।
ਪਾਈਪਾਂ ਦਾ ਸੀਵਰੇਜ ਬੋਰਡ ਤੋਂ ਟੈਂਡਰ ਕਰਵਾ ਤੇ ਲਿਆ, ਤੁਸੀਂ ਕਰਵਾਇਆ।
ਇੱਕ ਮਿੰਟ, ਟੈਂਡਰ ਕਿੱਥੋਂ ਹੋ ਗਿਆ?
ਉਹ ਕਹਿੰਦੇ ਨੇ 15 ਦਿਨ ਬਾਅਦ ਪਾਈਪਾਂ ਪਾਣੀਆਂ ਆ।
ਕਿੰਨੇ ਆ? ਉਹ ਤੇ ਸੜਕਾਂ ਮੈਨੂੰ ਇੱਕ ਗੱਲ ਤੋਂ ਪਹਿਲਾਂ ਬਣਾ ਤੁਰ ਪੈਂਦੇ ਆ, ਫਿਰ ਪੱਟਣ ਲੱਗ ਪਏ 15 ਦਿਨ ਬਾਅਦ।
ਪਾਈਪਾਂ ਦੀ ਗੱਲ ਕਰ ਰਿਹਾ, ਸਰਕਾਰੀ ਗੱਲ ਨਹੀਂ ਕਰ
ਵਾਲਾ ਦੱਸੋ ਜਿਹੜਾ ਪੈਸਾ
ਦੱਸ ਰਿਹਾ, ਦੱਸ ਰਿਹਾ।
ਇਹਨੂੰ ਨਾ ਮੇਰੀ ਗੱਲ ਸੁਣੋ, ਸਮੇਂ ਤੇ ਲਿਖ ਕੇ ਦੇ ਗਰਜੰਟ ਦਾ। ਇੱਕ ਮਿੰਟ ਯਾਰ, ਚਲੋ ਇਹਦਾ ਗਰਜੰਟ ਤਾਂ ਲਿਖ ਕੇ ਦੇ। ਸਾਰਾ ਸ਼ਹਿਰ ਲੁੱਟ ਕੇ ਖਾ ਗਿਆ, ਹੁਣ ਕਹਿੰਦਾ ਰਿਟਾਇਰ ਹੋਣਾ ਤੇ ਇਹਨੂੰ ਸਸਪੈਂਡ ਕਰਾਈਏ। ਪ੍ਰਧਾਨ ਜੀ ਉਹਨਾਂ ਇੱਥੇ।
ਆਖੇ ਨਹੀਂ ਕੋਈ ਲੱਗਦਾ।
ਆ ਕੇ ਛੱਡੋ ਮਾਤਾ, ਪੈਸੇ ਨਾਲ ਸਭ ਲੱਗ ਜਾਂਦੇ ਅੱਗੇ।
500 ਹਜ਼ਾਰ ਤੋਂ ਕੰਮ ਹੋ ਜਾਂਦਾ, ਕੰਮ ਕੀ
ਪ੍ਰਧਾਨ ਜੀ, ਲਿਖ ਕੇ ਦੋ ਤਾਂ ਗਰਜੰਟ ਦਾ ਜਾਣ ਦਾ ਤੋਰੀਏ।
ਸਸਪੈਂਡ
ਕਮਾਲ ਹੋ ਗਿਆ, ਥੋੜੀ ਗੱਲ ਹੈ ਯਾਰ।
ਸਾਰਾ ਕਸੂਰ ਹੀ ਇਹਦਾ।
ਕਿਸੇ ਗੱਲ ਦੀ ਕੋਈ ਲਿਮਿਟ ਵੀ ਹੈ ਕੋਈ?
ਜਨਾਨੀ ਤੇ ਕਹਿੰਦੇ ਫੋਨ ਹੀ ਨਹੀਂ ਆਉਂਦਾ।
ਤੁਹਾਨੂੰ ਇੱਕ ਤਰੀਕ ਦਾ ਪਤਾ, ਤੁਹਾਡੇ ਕੋਲ ਮੁਲਾਜ਼ਮ ਨੇ ਅਖਬਾਰ 'ਚ ਕਢਾ ਲਓ। ਹਰ ਬੰਦਾ ਨੌਕਰੀ ਨੂੰ ਮਗਰ ਮਗਰ ਫਿਰਦਾ, ਸੀਵਰੇਜ ਛੱਡੋ, ਜਿੱਥੇ ਮਰਜ਼ੀ ਲਾ ਲਓ ਅਗਲੇ ਨੂੰ। ਆਪਾਂ ਨਾ ਚੱਲੀਏ ਸਾਰੇ ਐਮਸੀ ਬੁਲਾਓ ਉੱਥੇ ਕਮੇਟੀ ਚ।
ਸਾਡੀ ਗਲੀ ਜਾਓ ਤੇ ਹਾਲਾਤ ਵੇਖੋ ਪਹਿਲਾਂ।
ਚਲੋ ਚਲੋ।
ਅੱਛਾ ਜੀ, 20 ਸਾਲ ਹੋਇਆ ਲੱਗੇ ਨੂੰ, ਅੱਜ ਥੋੜਾ ਹੋ ਗਿਆ।
ਮੇਰੀ ਗੱਲ ਸੁਣੋ ਬੇਟਾ, ਤੁਹਾਨੂੰ ਮੈਂ ਕਿਹਾ ਜਿੰਨਾ ਚਿਰ ਗਾਰਾ ਨਹੀਂ ਨਿਕਲਦਾ
ਉਹਦੀ ਨਾ ਮਸ਼ੀਨਾਂ ਉਹ ਹੀ ਹੁਣ ਕਰਦੇ ਇੰਤਜ਼ਾਮ। ਠੀਕ ਹੈ। ਜੈਟਿੰਗ ਮਸ਼ੀਨਾਂ ਜਿੰਨਾ ਚਿਰ ਲਈਆਂ ਨਹੀਂ, ਉਹਨਾਂ ਚਿਰ ਗਲੀਆਂ 'ਚ ਗਾਰਾ ਨਿਕਲਣਾ ਨਹੀਂ। ਉਹ ਅੱਜ ਕਰ ਦੇਣਗੇ, ਫਿਰ ਸ਼ਾਮ ਨੂੰ ਬੰਦ ਹੋ ਜਾਊਗਾ। ਰੌਲਾ ਤੇ ਇਸੇ ਗੱਲ ਦਾ ਹੀ।
10 ਵਜੇ ਦੇ ਤੁਸੀਂ ਜਲਾਲਾਬਾਦ ਦੇ ਹਰੇਕ ਮੁਹੱਲੇ ਦੇ ਵਿੱਚ ਗਏ ਹੋ ਤੇ ਟਾਈਮ ਹੋ ਚੱਲਿਆ 12:45 ਦਾ। ਸਾਰਾ ਸ਼ਹਿਰ ਤੁਸੀਂ ਘੁੰਮ ਚੁੱਕੇ ਹੋ, ਹਾਲਾਤ ਹਰ ਮੁਹੱਲੇ ਦੇ ਦੂਜੇ ਮੁਹੱਲੇ ਤੋਂ ਮਾੜੇ ਨੇ। ਕੀ ਕਹਿਣਾ ਚਾਹੁੰਦੇ ਹੋ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ?
ਬਿਲਕੁਲ, ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ ਔਰ ਇਹ ਇਹਨਾਂ ਨੂੰ ਕਿਹਾ ਵੀ ਹੁਣ ਜਿਹੜਾ ਇਹਨਾਂ ਨੇ ਕਰ ਲਿਆ ਠੀਕ ਹੈ, ਸਭ ਤੋਂ ਪਹਿਲਾਂ ਜਿਹੜੀ ਸੀਵਰੇਜ ਦਾ ਹੱਲ ਹੈ ਉਹਦਾ ਕਰੋ, ਚਾਹੇ ਕੋਈ ਜੈਟਿੰਗ ਮਸ਼ੀਨ ਨਹੀਂ ਉਹ ਕਰ ਲਓ। ਸੜਕਾਂ ਨਾਲੀਆਂ ਤਾਂ ਬਣਦੀਆਂ ਰਹਿਣਗੀਆਂ, ਜਦ ਤੱਕ ਸੀਵਰੇਜ ਕੋਹੜ ਨਹੀਂ ਨਿਕਲਦਾ ਸੜਕ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ। ਇਸ ਕਰਕੇ ਅੱਜ ਇਹ ਹੁਣੇ ਕਮੇਟੀ ਜਾਂਦੇ ਹਾਂ ਤੇ ਮੀਟਿੰਗ ਬੁਲਾ ਕੇ ਜਲਦੀ ਔਰ ਪਹਿਲਾਂ ਜੈਟਿੰਗ ਮਸ਼ੀਨ ਔਰ ਦੂਜਾ ਤੇ ਜਿਹੜਾ ਜਿਹੜਾ ਸੀਵਰੇਜ ਦੀ ਰਿਕੁਆਇਰਮੈਂਟ ਉਹ ਪੂਰੀ ਕਰ ਦੇਣ।
ਜਿਹੜੇ ਮੁਹੱਲੇ ਦੇ ਵਿੱਚ ਵੀ ਗਏ ਆ, ਲੋਕ ਇੱਕੋ ਗੱਲ ਹੀ ਕਹਿੰਦੇ ਨੇ, ਨਗਰ ਕੌਂਸਲ ਗੱਲ ਜਾਂਦੇ ਆ, ਕੰਪਲੇਂਟ ਦਿੰਦੇ ਆ, ਪਰ ਸਾਡੀ ਸੁਣਵਾਈ ਨਹੀਂ, ਸਾਡੀ ਸੁਣਵਾਈ ਨਹੀਂ। ਇੱਕ ਪਾਸੇ ਤਾਂ ਦਫ਼ਤਰਾਂ 'ਚ ਬੈਠੇ ਨੇ, ਦੂਸਰੇ ਪਾਸੇ ਜਿੱਥੇ ਹੁਣ ਆਪਾਂ ਖੜੇ ਆ, ਖੜਿਆ ਨਹੀਂ ਜਾ ਰਿਹਾ, ਇੰਨੀ ਸਮੈਲ ਆ ਰਹੀ ਹੈ।
ਦੱਸੋ।
ਕੀ ਤੁਹਾਨੂੰ ਲੱਗਦਾ ਵੀ ਹੁਣ ਤੁਸੀਂ ਅੱਜ ਆਏ ਹੋ, ਸਾਰੇ ਪ੍ਰਸ਼ਾਸਨ ਨਾਲ ਹੈ, ਨਗਰ ਕੌਂਸਲ ਦੇ ਅਧਿਕਾਰੀ ਨਾਲ ਨੇ, ਸਾਰੇ ਐਮਸੀ ਨਾਲ ਨੇ, ਪ੍ਰਧਾਨ ਸਾਹਿਬ ਨਾਲ ਨੇ, ਕੋਈ ਹੱਲ ਹੋਊਗਾ ਕਿ ਬਸ ਐਵੇਂ ਹੀ ਇਹ ਵੀ ਗੇੜਾ ਐਵੇਂ ਹੀ ਰਹਿ ਜਾਊਗਾ?
ਦੇਖੋ, ਜੇ ਤਾਂ ਨਾ ਨੌਕਰੀ ਕਰਨੀ ਹੋਵੇ ਇੱਥੇ ਬਿਲਕੁਲ ਹੱਲ ਹੋਊਗਾ, ਨਹੀਂ ਫਿਰ ਆਦਾ ਕਿਤੇ ਹੋਰ ਜੁਗਾੜ ਕਰ ਲਓ, ਇੱਥੇ ਐ ਕੰਮ ਨਹੀਂ ਚੱਲਣਾ।
ਲੋਕ ਕਿੱਧਰ ਜਾਣ? ਲੋਕਾਂ ਦਾ ਕਸੂਰ ਕੀ ਹੈ? ਲੋਕਾਂ ਦੇ ਘਰ
ਕੋਈ ਕਸੂਰ ਨਹੀਂ ਲੋਕਾਂ ਦਾ। ਲੋਕਾਂ ਦਾ ਕਸੂਰ ਸਿਰਫ ਇਹ ਹੈ ਵੀ ਲੋਕ ਟੈਕਸ ਦਿੰਦੇ ਆ ਤੇ ਡਰਾਮੇ ਹੁਣ ਉਹ ਕੰਮ ਚੱਲਣਾ ਨਹੀਂ ਗਾ।
ਜੀ।
ਸੋ ਇਹ ਸਾਡੇ ਐਮਸੀਆਂ ਦੀ ਵੀ ਡਿਊਟੀ ਬਣਦੀ ਹੈ, ਪ੍ਰਧਾਨ ਜੀ ਦੀ ਬਣਦੀ, ਮੇਰੀ ਵੀ ਬਣਦੀ ਹੈ, ਨੋ ਡਾਊਟ। ਠੀਕ ਹੈ, ਮੈਂ ਤਾਂ ਇਹੀ ਰਿਕੁਐਸਟ ਕਰ ਸਕਦਾ, ਅੱਜ ਮੀਟਿੰਗ ਪਰਸੋਂ ਬੁਲਾ ਕੇ ਪਰ ਸਭ ਤੋਂ ਪਹਿਲਾਂ ਸੀਵਰੇਜ ਵਾਲਾ ਕੰਮ ਕਰਾਂਗੇ, ਫਿਰ ਬਾਕੀ ਕੋਈ ਸੜਕਾਂ ਦਾ ਕੰਮ ਕਰਾਂਗੇ।